ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ ਕਿ ਅਕਾਲੀ ਦਲ ਨੂੰ ਤਕੜਾ ਹੋਣਾ ਚਾਹੀਦਾ ਜੀ। ਜੇ ਅਕਾਲੀ ਦਲ ਤਕੜਾ ਹੋਵੇ, ਆਹ ਗੱਲਾਂ ਦੁਬਾਰਾ ਨਾ ਹੋਣ।
ਜੀ ਜੀ ਭਾਜੀ ਸੁਰਿੰਦਰਪਾਲ ਜੀ, ਮੇਰਾ ਤੁਹਾਨੂੰ ਵੀ ਇਹੀ ਸਵਾਲ ਆ, ਕਿਉਂਕਿ ਤੁਸੀਂ ਅੱਜ ਉਸ ਜਮਾਤ ਦੀ ਪ੍ਰਤੀਨਿਧਤਾ ਕਰਦੇ ਹੋ ਜਿਨ੍ਹਾਂ ਦੇ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਹਾਲਾਂਕਿ ਉੱਥੇ ਬਿਕਰਮ ਸਿੰਘ ਮਜੀਠੀਆ ਨੇ ਤੰਜ ਕੱਸਿਆ ਤੁਹਾਡੇ ਮੈਂਬਰ ਪਾਰਲੀਮੈਂਟ ਤੇ, ਪਰ ਆਪਾਂ ਉਹਦੇ ਪਿੱਛੇ ਨਾ ਜਾਈਏ, ਆਪਾਂ ਸਿਰਫ ਇਹ ਗੱਲ ਕਰੀਏ ਕਿ ਕੀ ਤੁਹਾਨੂੰ ਵੀ ਇਕੱਠੇ ਨਹੀਂ ਹੋ ਜਾਣਾ ਚਾਹੀਦਾ ਕਿ ਇੱਕ ਪੰਥ ਇੱਕ ਝੰਡੇ ਥੱਲੇ ਆ ਜਾਏ?
ਬਿਲਕੁਲ ਜੀ, ਸਾਰਿਆਂ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਮਾਧਿਅਮ ਰਾਹੀਂ ਸਾਨੂੰ ਸੁਣ ਰਹੀਆਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅੱਜ ਅਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਦੇ ਬਿਆਨ ਦੀ ਗੱਲ ਕਰ ਰਹੇ ਹਾਂ। ਮੈਂ ਗੱਲ ਕਰਨੀ ਚਾਹੂੰਗਾ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿਹੜੇ ਠੀਕ ਅੱਜ ਕੋਈ ਲਗਭਗ 30 ਸਾਲ ਬਾਅਦ ਸਿੱਖ ਸੰਗਤਾਂ ਨੂੰ ਸੰਬੋਧਨ ਹੋਏ ਨੇ, ਉਹ ਕਿਹੜਾ ਦਿਹਾੜਾ ਸੀਗਾ? ਉਹ ਦਿਨ ਸੀਗਾ ਭਾਈ ਕੁਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੇ ਛੋਟੇ ਭਰਾ ਜਿਹੜੇ ਇਸ ਸੰਸਾਰ ਤੋਂ ਚੜ੍ਹਾਈ ਕਰ ਗਏ, ਜਿੱਥੇ ਸਾਰਿਆਂ ਤੋਂ ਪਹਿਲਾਂ ਸਾਨੂੰ ਇਹ ਚਾਹੀਦਾ ਸੀਗਾ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਤੇ ਮੈਂਬਰ ਪਾਰਲੀਮੈਂਟ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਵਾਂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ਣ ਤੇ ਪਿੱਛੋਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਚੜ੍ਹਦੀ ਕਲਾ ਬਖਸ਼ਣ। ਵੇਖੋ, ਸਾਰਿਆਂ ਤੋਂ ਪਹਿਲਾਂ ਜਿਹੜਾ ਤੁਸੀਂ ਸਵਾਲ ਕੀਤਾ ਏਕਤਾ ਦਾ, ਏਕਤਾ ਦਾ ਸਵਾਲ ਕਰਨ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਨਾਲ ਹੀ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਸਾਹਿਬ, ਭਾਈ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਸਾਹਿਬ, ਭਾਈ ਲਖਵਿੰਦਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਜੀ ਭਿਉਰਾ, ਇਹਨਾਂ ਨੂੰ ਬੇਅੰਤ ਸਿੰਘ ਨੂੰ ਮਾਰਨ ਦੀ ਲੋੜ ਕਿਉਂ ਪਈ? ਸਵਾਲ ਸਭ ਤੋਂ ਵੱਡਾ ਇਹ ਗੱਲ ਹੈਗਾ ਆ ਕਿ ਇਹਨਾਂ ਨੂੰ ਲੋੜ ਹੀ ਕਿਉਂ ਪਈ ਪੰਜਾਬ ਦੇ ਵਿੱਚ?
ਨਹੀਂ, ਇਹਦੇ ਤੇ ਆਪਾਂ ਇਹ ਸਪਸ਼ਟ ਆ ਕਿ ਜੋ ਹਾਲਾਤ ਉਦੋਂ ਸੀਗੇ ਉਹ ਉਹਨਾਂ ਨੇ ਦੱਸ ਦਿੱਤਾ, ਕਲੀਅਰ ਕਰਤਾ, ਪਰ ਆਪਾਂ ਭਾਈ ਸਾਹਿਬ ਮੌਜੂਦਾ ਹਾਲਾਤਾਂ ਤੇ ਜ਼ਿਕਰ ਕਰ ਰਹੇ ਹਾਂ।
ਬਿਲਕੁਲ
ਤੁਸੀਂ ਇੱਕ ਬੰਦੀ ਸਿੰਘ ਦਾ ਜ਼ਿਕਰ ਨਹੀਂ ਕੀਤਾ, ਗੁਰਦੀਪ ਸਿੰਘ ਖਹਿਰਾ ਦਾ ਜ਼ਿਕਰ ਨਹੀਂ ਕੀਤਾ, ਉਹ ਵੀ 30 ਸਾਲ ਤੋਂ ਜਿਹੜਾ ਭਾਈ ਅੰਮ੍ਰਿਤਪਾਲ ਦੇ ਪਿੰਡ ਦੇ ਆ, ਜਿਨ੍ਹਾਂ ਨੂੰ ਤੁਹਾਡੀ ਪਾਰਟੀ ਨੇ ਖੂਬ ਭੰਡਿਆ ਸੀਗਾ ਜਦੋਂ ਬਾਦਲਾਂ ਦੀ ਸਟੇਜ ਤੇ ਗਏ ਸੀ।
ਮੈਂ ਉਹੀ ਗੱਲ ਤੇ ਮੈਂ ਬਿਲਕੁਲ ਬਿਲਕੁਲ ਮੈਂ ਉਹਨਾਂ ਦਾ ਮੈਂ ਖਹਿਰਾ ਸਾਹਿਬ ਦਾ ਵੀ ਜਿਹੜਾ ਅਸੀਂ ਸਤਿਕਾਰ ਕਰਦੇ ਹਾਂ ਕਿ ਉਹ ਵੀ ਬੜੇ ਲੰਮੇ ਸਮੇਂ ਤੋਂ ਖਾੜਕੂ ਸੰਘਰਸ਼ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦਾ ਮੈਂ।
ਜੀ।
ਬਾਕੀ ਗੱਲ ਰਹੀ ਕਿ ਉੱਥੇ ਜਿਹੜੀ
ਮੇਰੀ ਤਾਂ ਸਵਾਲ ਸਿਰਫ ਪੰਥਕ ਏਕਤਾ ਤੇ ਮੇਰਾ ਸਵਾਲ ਆ, ਮੇਰਾ ਸਵਾਲ ਪੰਥਕ ਏਕਤਾ ਤੇ ਆ ਵੀ ਕੀ ਜਿਹੜੇ ਰਾਜੋਆਣੇ ਦੀਆਂ ਸਟੇਟਮੈਂਟਾਂ ਸਿਰਫ ਸਟੇਟਮੈਂਟਾਂ ਰਹਿ ਜਾਣਗੀਆਂ ਕਿ ਜਾਂ ਕੋਈ ਉਹਦਾ ਅਸਰ ਵੀ ਹੋਏਗਾ?
ਹਾਂਜੀ, ਬਿਲਕੁਲ, ਬਿਲਕੁਲ। ਇਹ ਜਿਹੜੀ ਗੱਲ ਭਾਈ ਰਾਜੋਆਣਾ ਜੀ ਨੇ ਕਹੀ ਆ, ਮੈਂ ਤੇ ਇਹ ਗੱਲ ਕਹੂੰਗਾ ਕਿ ਅੱਜ ਇਸ ਡਿਬੇਟ ਦੇ ਮਾਧਿਅਮ ਦੇ ਰਾਹੀਂ ਬੜੇ ਸਮੇਂ ਤੋਂ ਅਸੀਂ ਵੀ ਇਹੋ ਹੀ ਸੁਣਦੇ ਆ ਰਹੇ ਹਾਂ ਕਿ ਪੰਥਕ ਏਕਤਾ ਹੋਣੀ ਚਾਹੀਦੀ ਆ, ਇੱਕ ਪਲੇਟਫਾਰਮ ਤੇ ਝੰਡੇ ਥੱਲੇ ਇਕੱਠਿਆਂ ਹੋਣਾ ਚਾਹੀਦਾ। ਪਰ ਮੈਂ ਜੋ ਮਹਿਸੂਸ ਕਰਦਾ ਆ ਕਿ ਏਕਤਾ ਹੋਣੀ ਤੇ ਚਾਹੀਦੀ ਆ, ਪਰ ਉਹਦੇ ਇੱਕ ਤੋਂ ਪਹਿਲਾਂ ਸਾਨੂੰ ਇਹ ਪਤਾ ਕਰ ਲੈਣਾ ਚਾਹੀਦਾ, ਇਹ ਕਿਤਾਬ ਜਿਹੜਾ ਅਸੀਂ ਪੜ੍ਹ ਰਹੇ ਹਾਂ ਕਿ ਅਸੀਂ ਆਜ਼ਾਦ ਹਾਂ, ਸਾਨੂੰ ਆਜ਼ਾਦੀ ਮਿਲ ਚੁੱਕੀ ਆ, ਉਹਦੇ ਬਜਾਏ ਸਿੱਖਾਂ ਨੂੰ ਪਹਿਲਾਂ ਇਹ ਪੜ੍ਹਨਾ ਚਾਹੀਦਾ ਕਿ ਅਸੀਂ ਗੁਲਾਮ ਕਿਸ ਤਰੀਕੇ ਨਾਲ ਹੋਏ ਹਾਂ। ਸਾਨੂੰ ਬੜੀਆਂ ਬੜੀਆਂ ਵੱਡੀਆਂ ਸਾਜ਼ਿਸ਼ਾਂ ਦੇ ਨਾਲ ਗੁਲਾਮ ਕੀਤਾ ਜਾ ਰਿਹਾ। ਪਰ ਜਿਹੜੀ ਅੱਜ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਕਿਹਾ ਕਿ ਸਾਨੂੰ ਪੰਥਕ ਏਕਤਾ ਕਰਨੀ ਚਾਹੀਦੀ ਹੈ, ਮੈਂ ਇਹ ਗੱਲ ਕਹਿਣੀ ਚਾਹੂੰਗਾ, ਜੇ ਅਸੀਂ ਆਪਣੇ ਘਰ ਦੇ ਵਿੱਚ ਤਗੜੇ ਹੋਵਾਂਗੇ ਤੇ ਫੇਰ ਏਕਤਾ ਹੋ ਸਕਦੀ ਹੈ। ਹਜੇ ਤੇ ਅਸੀਂ ਆਪ ਹੀ ਵੱਖ-ਵੱਖ ਹੋਏ ਫਿਰਦੇ ਹਾਂ। ਸਾਨੂੰ ਸਾਰਿਆਂ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣਾ ਪਊਗਾ, ਤਖਤਾਂ ਨੂੰ ਆਜ਼ਾਦ ਕਰਾਉਣਾ ਪਊਗਾ। ਆਜ਼ਾਦ ਕਰਾਉਣ ਤੋਂ ਬਾਅਦ ਇੱਕ ਪਲੇਟਫਾਰਮ ਬਣ ਸਕਦਾ, ਪਰ ਜਿੰਨਾ ਚਿਰ ਤੱਕ ਇੱਕ ਪਲੇਟਫਾਰਮ ਤੇ ਅਸੀਂ ਨਹੀਂ ਆਵਾਂਗੇ, ਓਨਾ ਚਿਰ ਤੱਕ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਨੂੰ ਕੋਈ ਬੂਰ ਪਏਗਾ। ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉੱਥੇ ਅਸੀਂ ਵੇਖਿਆ ਵੀ ਹੈ ਕਿ ਕਈ ਜਥੇਬੰਦੀਆਂ ਦੇ ਉੱਥੇ ਸਿੰਘ ਜਿਹੜੇ ਪਹੁੰਚ ਨਹੀਂ ਸਕੇ, ਇਹਦਾ ਮਤਲਬ ਇਹ ਆ ਕਿ ਜੇ ਉਹ ਪਹੁੰਚੇ ਨਹੀਂ ਤੇ ਉਹ ਉਸ ਗੱਲ ਤੋਂ ਬਹੁਤ ਦੂਰ ਖੜੇ ਨੇ। ਸੋ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਇਹ ਗੱਲ ਮੈਂ ਅਪੀਲ ਕਰਨੀ ਚਾਹੁੰਦਾ, ਇਹ ਉਹਨਾਂ ਵੱਲੋਂ ਮੈਂ ਅੱਜ ਰਿਪਰੈਜ਼ੈਂਟ ਕਰ ਰਿਹਾ ਹਾਂ। ਮੈਂ ਸਿੱਖ ਕੌਮ ਨੂੰ ਅਪੀਲ ਕਰਨੀ ਚਾਹੁੰਦਾ ਕਿ ਜੇ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ, ਸਿੱਖਾਂ ਦਾ ਕੋਈ ਅਧਿਕਾਰ ਚਾਹੁੰਦੇ ਹਾਂ, ਤੇ ਸਾਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਹੋਣਾ ਚਾਹੀਦਾ। ਅੱਜ ਇੱਕ ਸਮਾਂ ਬਣਿਆ, ਪਰ ਕੁਝ ਪੰਥ ਵਿਰੋਧੀ ਤਾਕਤਾਂ ਉਹ ਜਿਹਾ ਕੰਮ ਕਰ ਰਹੀਆਂ ਜਿਹੜੀਆਂ ਪੰਥ ਨੂੰ ਤੋੜ ਰਹੀਆਂ। ਸਾਨੂੰ ਇੱਕ ਨਿਸ਼ਾਨ ਥੱਲੇ ਹੋ ਕੇ ਆਪਣੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ।
ਠੀਕ ਆ, ਠੀਕ ਆ। ਵਿਰਕ ਸਾਹਿਬ, ਜਿਹੜੀਆਂ ਗੱਲਾਂ ਉਹਨਾਂ ਨੇ ਕਿਹਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਆ, ਔਰ ਹਾਲਾਤ ਤਾਂ ਅਕਾਲੀ ਦਲ ਦੇ ਵੀ ਇਹ ਬਣੇ ਹੋਏ ਨੇ।